ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ? Everyday Punjab ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਮੈਂ ਹਾਂ ਜੀ ਬਲਵਿੰਦਰ ਕੌਰ ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਹੁਣ ਆਪਣੇ ਛੋਟੇ ਦੀਦੀ ਆਏ ਹੋਏ, ਵੱਡੇ ਦੀਦੀ ਆਏ ਹੋਏ ਸੀਗੇ ਤੇ ਆਪਾਂ ਮਤਲਬ ਕਿ ਗੁਰਦੁਆਰਾ ਸਾਹਿਬ ਤੋਂ ਘਰੇ ਵਾਪਸੀ ਕਰ ਲਈ ਸੀਗੀ ਹੈ ਨਾ। ਤੇ ਉਸ ਤੋਂ ਬਾਅਦ ਸਾਡਾ ਪਲਾਨ ਬਣ ਗਿਆ ਵੀ ਆਪਾਂ ਨਾ ਮਤਲਬ ਕਿ ਚੱਲਦੇ ਹਾਂ ਜੀ ਕੇ ਐਫ ਸੀ ਮਾਲ, ਠੀਕ ਹੈ ਜੀ, ਆਊਟਲੈਟ। ਅਤੇ ਆਪਣੇ ਨਾ ਇਹ ਮਤਲਬ ਹੰਡਿਆਏ ਤੋਂ ਅੱਗੇ ਜਾ ਕੇ ਹੈਗਾ ਅਤੇ ਅਸੀਂ ਬਰਨਾਲੇ ਰਹਿੰਦੇ ਹਾਂ ਜੀ ਹੈ ਨਾ। ਅਤੇ ਬਸ ਅਸੀਂ ਸਾਰੇ ਜਣੇ ਆਪਾਂ ਮਤਲਬ ਕਿ ਇੱਥੇ ਘੁੰਮਣ ਆ ਗਏ ਸੀ। ਗਏ ਤਾਂ ਜੀ ਅਸੀਂ ਦੁਪਹਿਰੇ ਹੀ ਸੀ। ਅੱਧਿਆਂ ਨੇ ਅੱਧਿਆਂ ਦੀ ਸਲਾਹ ਹੈਗੀ ਸੀ ਜਾਣ ਦੀ, ਅੱਧਿਆਂ ਦੀ ਸਲਾਹ ਜਾਣ ਦੀ ਨਹੀਂ ਹੈਗੀ ਸੀ। ਅਤੇ ਫਿਰ ਮਤਲਬ ਆਪਣੀ ਸਲਾਹ ਬਣ ਗਈ ਸੀ। ਆਹ ਦੇਖੋ ਇੱਧਰ ਆਪਣੀਆਂ ਕੁੜੀਆਂ ਤਾਂ ਆ ਕੇ ਇੱਥੇ ਪਹਿਲਾਂ ਖੜ੍ਹ ਗਈਆਂ ਸੀ, ਕਿਉਂਕਿ ਸਰਦਾਰ ਜੀ ਅਤੇ ਹੈ ਨਾ ਮਤਲਬ ਕਿ ਦੀਦੀ ਦੀ ਦੋ ਜਣੇ ਸਰਦਾਰ ਜੀ ਨਾਲ ਆ ਗਏ ਸੀ ਜੀ, ਦੋ ਜਣੇ ਜਿਹੜੇ ਸੀਗੇ ਮਤਲਬ ਕਿ ਕੀਰਤਨ ਆ ਗਏ ਸੀ, ਜਾਣੀ ਕਿ ਮੇਰੇ ਛੋਟੀ ਨਣਦ ਆ ਜਿਹੜੀ, ਉਹਨਾਂ ਦੀ ਬੇਟੀ ਕੀਰਤ, ਉਹਦੇ ਨਾਲ ਆ ਗਏ ਸੀਗੇ, ਠੀਕ ਹੈ ਜੀ। ਅਤੇ ਇੱਥੇ ਬੱਚਿਆਂ ਲਈ ਵੀ ਕਾਫੀ ਵਧੀਆ ਮਤਲਬ ਸਹੂਲਤ ਹੈਗੀ ਹੈਗੀ, ਜਿਵੇਂ ਬੱਚਿਆਂ ਲਈ ਨਾ ਟ੍ਰੇਨ ਵਗੈਰਾ, ਹੋਰ ਵੀ ਕਾਫੀ ਕੁਛ ਦੇਖਣ ਨੂੰ ਇੱਥੇ ਹੈਗਾ ਗਾ। ਤੁਸੀਂ ਜ਼ਰੂਰ ਆਇਓ। ਜਿਹੜੇ ਵੀ ਮਤਲਬ ਕਿ ਬਰਨਾਲੇ ਏਰੀਏ ਦੇ ਨੇੜੇ ਤੇੜੇ ਵਾਲੇ, ਉਹ ਤਾਂ ਇੱਥੇ ਆਉਂਦੇ ਨੇ, ਬਾਕੀ ਜਿਹੜੇ ਨਹੀਂ ਆਉਂਦੇ ਉਹ ਜ਼ਰੂਰ ਆਇਓ। ਅਤੇ ਸ਼ਾਮ ਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ ਗਾ, ਪਰ ਫਿਰ ਵੀ ਲੋਕ ਘੁੰਮਣ ਆਏ ਹੋਏ ਸੀਗੇ। ਅਤੇ ਇੱਧਰ ਸਾਈਡ, ਇੱਧਰ ਨਾ ਬੈਕ ਸਾਈਡ 'ਤੇ ਜਾ ਕੇ ਬਹੁਤ ਮਤਲਬ ਵਧੀਆ ਇੱਥੇ ਇੱਕ ਮਤਲਬ ਕਿ ਝੀਲ ਬਣਾਈ ਹੋਈ ਹੈ ਫਰੈਂਡਸ, ਹੈ ਨਾ। ਅਤੇ ਇੱਥੇ ਵਧੀਆ ਇੰਜੋਏ ਕਰ ਸਕਦੇ ਹਾਂ ਆਪਾਂ ਅਤੇ ਇੱਥੇ ਝੂਟੇ ਲੈ ਸਕਦੇ ਹਾਂ ਇਹਦੇ ਵਿੱਚ, ਹੈ ਨਾ। ਮਤਲਬ ਇਹਨਾਂ ਦੀ ਟਿਕਟ ਰੱਖੀ ਹੋਈ ਆ, ਟਿਕਟ ਰਾਹੀਂ ਆਪਾਂ ਇੱਥੇ ਮਤਲਬ ਕਿ ਆਪਣਾ ਇੰਜੋਏ ਕਰ ਸਕਦੇ ਹਾਂ। ਅਤੇ ਆਪਾਂ ਇੱਥੇ ਗਏ ਪਰ ਆਪਾਂ ਕੋਈ ਝੂਟਾ ਵਗੈਰਾ ਤਾਂ ਨਹੀਂ ਲਿੱਤਾ ਹੈਗਾ ਜੀ। ਅਤੇ ਬਸ ਆਪਾਂ ਸਿਰਫ ਫੋਟੋਆਂ ਵਗੈਰਾ ਕਰੀਆਂ, ਬਾਕੀ ਆਪਾਂ ਮਤਲਬ ਕਿ ਮੋਲ ਦੇ ਵਿੱਚ ਥੋੜ੍ਹੀ ਜਿਹੀ ਖਰੀਦਦਾਰੀ ਕਰ ਲਈ ਸੀ। ਅਤੇ ਬਸ ਤੁਸੀਂ ਤੁਹਾਡੇ ਨਾਲ ਆਪਾਂ ਵੀਡੀਓ ਸ਼ੇਅਰ ਕਰ ਰਹੇ ਹਾਂ ਜੀ, ਹੈ ਨਾ। ਅਤੇ ਤੁਸੀਂ ਵੀ ਇੰਜੋਏ ਕਰੋ ਜੀ।
ਦੇਖ ਕਿੰਨਾ ਪਾਣੀ। ਪਹਿਲਾਂ ਵੀ ਆਇਆ ਸੀਗਾ।
ਲਓ ਜੀ, ਆਪਾਂ ਮਾਲ 'ਚ ਘੁੰਮ ਲਏ ਸੀ ਅਤੇ ਇੱਥੇ ਆਪਾਂ ਮਤਲਬ ਕਿ ਮੇਕਅਪ ਦਾ ਸਮਾਨ ਸੀ ਥੋੜ੍ਹਾ ਜਿਹਾ, ਉਹ ਦੇਖਣ ਲੱਗ ਗਏ ਸੀ ਜੀ। ਚਲੋ ਜੀ, ਮਿਲਦੇ ਨੈਕਸਟ ਵਲੋਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। Thanks for watching my video ਜੀ, ਬਾਏ ਬਾਏ।